ਮੱਥਾ ਟੇਕ, ਮੱਥਾ ਟੇਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਛੋਟੀ ਬੇਟੀ ਅਰਪਣਜੀਤ ਕੌਰ, ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਅਰਪਣਜੋਤ ਕੌਰ, ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਦੇ ਵਿੱਚ ਹਰ ਸੰਗਤਾਂ ਨੂੰ ਕਵਿਤਾ ਰਾਹੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ।
ਕਿਹੜੀ ਬੀਬੀ?
ਇਹਨਾਂ ਦਾ ਹਾਰਦਿਕ ਤੌਰ ਤੇ ਧੰਨਵਾਦ ਹੈ, ਤਹਿ ਦਿਲ ਤੋਂ ਧੰਨਵਾਦ। ਸੋ ਗੁਰੂ ਸਾਹਿਬ ਜੀ ਦਾ ਹਾਰਦਿਕ ਤੌਰ ਤੇ ਧੰਨਵਾਦ ਜੋ ਸਮੇਂ ਵਿੱਚੋਂ ਸਮਾਂ ਕੱਢ ਕੇ ਆਪ
ਖਲੋਣਾ ਨਾ ਲੱਗ। ਉੱਥੇ ਆਪਾਂ ਮੱਥਾ ਟੇਕਾਂਗੇ। ਅੱਛਾ, ਬੱਚੇ ਆਉਂਦੇ ਵੇ ਸਕੂਲੋਂ। ਪਿੱਛੋਂ ਤੱਕ ਬੱਚੇ ਹੋਣਾ ਆਉਂਦਾ। ਆਪਣੀ ਵੀ ਬਣਾ। ਅੱਖਾਂ ਤੇ ਖੋਲਦੇ। ਹਾਥੀ ਨਹੀਂ ਲੱਗਣ ਦੇ।
ਜਾ ਕੇ ਬਣਾ ਲਈ। ਉਹ ਤਾਂ ਬਣਾ ਕੇ ਲੈ ਆਉਣੀ ਮੈਂ। ਬਣਾ ਤੀ ਤੁਹਾਡੀ ਸਹੇਲੀਆਂ ਦੀ ਵੀ ਬਣਾ ਲੈਣੀ। ਤੁਸੀਂ ਆ ਜਾਓ ਇਧਰ। ਆਪਾਂ ਵੀ ਤੁਰੇ ਫਿਰਦੇ ਆ। ਅੱਗੇ ਲੰਘ।
ਪਾਤਸ਼ਾਹ ਮਹਾਰਾਜ ਦੇ ਪਾਵਨ ਪਵਿੱਤਰ ਅਸਥਾਨਾਂ ਤੋਂ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਮੈਨੇਜਰ ਸਰਦਾਰ ਹਰਜਿੰਦਰ ਸਿੰਘ ਜੀ ਪੱਟੀ, ਸਰਦਾਰ ਭਗਵੰਤ ਸਿੰਘ ਜੀ ਕਾਹਲਵਾਂ ਸਾਹਿਬ ਅਤੇ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ, ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ, ਸਮੁੱਚੇ ਸਟਾਫ ਵੱਲੋਂ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਥੇਦਾਰ ਬਾਬਾ ਜੀ ਗੁਰੂ ਘਰ ਦੇ ਹੈਗੇ ਮੁਖੀ ਬਾਬਾ ਜੀ ਬਾਬਾ ਬਲਕਾਰ ਸਿੰਘ ਜੀ, ਬਾਬਾ ਹਰਜਿੰਦਰ ਸਿੰਘ ਜੀ ਆਪ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਆਰੰਭ ਹੋਇਆ, ਗਲੀ ਗਲੀ ਮਹੱਲੇ ਮਹੱਲੇ ਨੂੰ ਤਾਰਨ ਦੇ ਵਾਸਤੇ ਜੋ ਚੱਲੇ ਆਏ, ਆਓ ਕੁਝ ਕਹਿਣ ਦੀ ਆਗਿਆ ਦਿਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕੋਈ ਦਰਸ਼ਨਾਂ ਤੋਂ ਵਾਂਝਾ ਨਾ ਰਹਿ ਜਾਏ। ਅੱਜ ਸਤਿਗੁਰੂ ਦਰਸ਼ਨ ਦੇਣ ਵਾਸਤੇ ਗਲੀ ਗਲੀ ਮਹੱਲੇ ਮਹੱਲੇ ਨੂੰ ਤਾਰਨ ਦੇ ਵਾਸਤੇ ਜਿੱਥੇ ਆਪ ਗੁਰੂ ਕੀਆਂ ਸੰਗਤਾਂ ਹਾਜ਼ਰੀਆਂ ਲਵਾ ਰਹੇ, ਉੱਥੇ ਵੱਖ-ਵੱਖ ਸਕੂਲਾਂ ਤੋਂ ਸਾਧ ਸੰਗਤ ਜੀ ਬੱਚਿਆਂ ਸਮੇਤ ਜੋ ਅਧਿਆਪਕ ਲੈ ਕਰਕੇ ਨਾਲ ਸੇਵਾਵਾਂ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਸੰਗਤ ਦੇ ਦਾ। ਆ
ਚੰਦਨ ਵਾਸ ਵਨਾਸ ਪਤ, ਚੰਦਨ ਵਾਸ ਵਨਾਸ ਪਤ, ਚੰਦਨ ਵਾਸ ਵਨਾਸ ਪਤ, ਅਵਲ ਦੋਮਨਾ ਸੇ ਮੁਖਰਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ। ਹੁਕਮੈ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ, ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ। ਕੁਦਰਤ ਦੀ ਕਰੇ ਜਵਾਬਾ, ਕੁਦਰਤ ਜਿਸ ਦੀ ਕਰੇ ਜਵਾਬਾ। ਘਰ ਘਰ ਬਾਬਾ ਗਾਵੀਐ, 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 ਘਰ ਘਰ ਬਾਬਾ ਗਾਵੀਐ। ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ।
ਪੰਜਾਬ ਦੇ ਵਿੱਚ ਗਾਉਂਦੇ ਗੁਰੂ ਬਾਬਾ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ, ਨਾਮ ਨਾਮ ਜੀਵਨ ਦੀ ਦਾਤ ਬਖਸ਼ਿਸ਼ ਕਰਨ, ਸਾਰਿਆਂ ਨੂੰ ਤੰਦਰੁਸਤੀ ਦੀ ਦਾਤ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਕਾਰੋਬਾਰ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ, ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ।
ਪਿੱਛੇ ਆ ਜਾਓ। ਫਿਰ ਆਵੀਂ ਨਾ ਪਿੱਛੇ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਨ ਕਲ
ਖਾਓ ਜੀ ਲੱਡੂ।
ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਹਾਜ਼ਰ ਆਵੇ। ਸਤਿਗੁਰੂ ਜੀ ਨੂੰ ਧਾ ਕੇ ਸੀਸ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਆਪ ਜੀ ਤੱਕ ਕਰਦਿਆਂ ਹੋਇਆਂ ਸਮੁੱਚੇ ਜਥੇ ਨੂੰ ਅਤੇ ਆਪ ਜੀ ਤੇ ਜੋ ਮਾਇਆ ਆਈ ਹੈ, ਸਤਿਕਾਰਯੋਗ ਫਤਿਹ ਸਿੰਘ ਤੇ ਚੜ੍ਹਦੀ ਕਲਾ ਦਾ ਵਰਦਾਨ ਹੈ। ਅਤੇ ਆਪ ਜੀ ਕਦਰ ਕਰਦਿਆਂ ਹੋਇਆਂ ਸਿੰਘਾਂ ਬਾਬਤ ਰਸਤਾ ਪੁੱਤ ਵੇਲਾ ਸਿੰਘ ਪਾਤਸ਼ਾਹ ਜੀ ਦੇ ਨਿਸ਼ਾਨ ਪੁੱਤਰ।
ਮੁਬਾਰਕ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਚਰਨ ਮੁਬਾਰਕ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਸਤਿਗੁਰ ਕੋਟ ਪੈਂਡਾ ਅੱਗੋਂ ਲੈਣ ਆਉਂਦੇ ਨੇ, ਸਿੱਖਾ ਤੇਰਾ ਖੇਡ ਪੈਂਡਾ ਅੱਗੋਂ ਲੈਣ। ਚਰਨ ਮੁਬਾਰਕ ਹੈ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਚਰਨ ਮੁਬਾਰਕ ਹੈ। ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਚਰਨ ਮੁਬਾਰਕ। ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਚਰਨ ਮੁਬਾਰਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਮਹਿਤਾ ਘਰ ਚੰਦ ਚੜਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਮਹਿਤਾ ਘਰ ਚੰਦ ਚੜਿਆ।
ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਬਦਨ ਚੰਦ ਚੜਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ,
ਘਰ ਚੰਦ ਚੜਿਆ।
ਤ੍ਰਿਪਤਾ ਨੂੰ ਮਿਲਣ ਵਧਾਈਆਂ, ਘਰ ਘਰ ਚੰਨ ਚੜਿਆ। ਮੇਰੇ ਪਿਆਰੇ ਘਰ ਘਰ ਚੰਦ ਚੜਿਆ, ਮੇਰੇ ਪਿਆਰੇ ਘਰ ਘਰ ਚੰਦ ਚੜਿਆ, ਮੇਰੇ ਪਿਆਰੇ ਘਰ ਘਰ ਚੰਦ ਚੜਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਘਰ ਘਰ ਚੰਦ ਚੜਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਘਰ ਘਰ ਚੰਦ।
ਓ ਜੀ ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਵਜੇ ਦੇ ਛੇ ਤਰੀਕ ਨੂੰ ਸਵੇਰੇ ਅੱਠ ਵਜੇ ਦੇ ਨਾਲ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਜੈ ਜੈਕਾਰ ਬਾਬਾ, ਜੈ ਜੈਕਾਰ ਬਾਬਾ, ਜੈ ਜੈਕਾਰ ਬਾਬਾ, ਜੈ ਜੈਕਾਰ, ਜੈ ਜੈਕਾਰ ਬਾਬਾ, ਜੈ ਜੈਕਾਰ ਬਾਬਾ, ਜੈ ਜੈਕਾਰ ਬਾਬਾ, ਜੈ ਜੈਕਾਰ ਬਾਬਾ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਪਰੀਆਂ ਨੇ ਮੰਗਲ ਗਾਏ, ਪਰੀਆਂ ਨੇ ਮੰਗਲ ਗਾਏ, ਪਰੀਆਂ ਨੇ ਮੰਗਲ ਗਾਏ, ਪਰੀਆਂ ਨੇ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਵਰਸਾਏ, ਦੇਵਤਿਆਂ ਨੇ ਫੁੱਲ ਵਰਸਾਏ,
ਦੇਵਤਿਆਂ ਨੇ ਫੁੱਲ ਵਰਸਾਏ, ਦੇਵਤਿਆਂ ਨੇ ਫੁੱਲ ਵਰਸਾਏ,
ਦੇਵਤਿਆਂ ਨੇ ਫੁੱਲ ਵਰਸਾਏ, ਦੇਵਤਿਆਂ ਨੇ ਫੁੱਲ ਵਰਸਾਏ,
ਦੇਵਤਿਆਂ ਨੇ ਫੁੱਲ ਵਰਸਾਏ, ਦੇਵਤਿਆਂ ਨੇ ਫੁੱਲ ਵਰਸਾਏ।
ਵਡਿਆਈਆਂ ਹਰੀ ਤੇਰੇ ਨਾਮ ਦੀਆਂ, ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਤੇਰੇ ਨਾਮ ਦੀਆਂ, ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰੀ ਤੇਰੇ ਨਾਮ ਦੀਆਂ, ਨਾਮ ਦੀਆਂ, ਨਾਮ ਦੀਆਂ ਵਡਿਆਈਆਂ। ਵਾਹਿਗੁਰੂ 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 ਵਾਹਿਗੁਰੂ। ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ।